ਸਾਡੀ ਜੋ ਸਰਬੰਧੀ ਜੰਦਰ ਖੇਤੀ ਹੈਗੀ ਏ 21 ਜੂਨ ਨੂੰ ਬੇਟਾ ਖੇਤੀ ਕਰਨ ਵਾਸਤੇ ਗਿਆ ਸੀ ਜੋ ਪਰਿਵਾਰ ਦਾ ਲੋਤਾਈ ਬੇਟਾ ਵੀ ਸਾਡਾ ਜੋ ਸਾਡਾ ਕਾਰਬਰ ਉਸਦੀ ਕਮਾਈ ਤੇ ਚੱਲਦਾ ਸੀ ਸਾਡਾ ਬੱਚਾ ਖੇਤੀ ਕਰਨ ਵਾਸਤੇ ਪਾਰ ਗਿਆ ਸੀ ਲੇਕਿਨ ਗਰਮੀ ਦੇ ਸਥਿਪਰਣ ਕਾਰਨ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਿਆ ਹੈ ਜੋ ਪਾਕਿਸਤਾਨ ਦੀ ਰੇਂਜਰਾਂ ਨੇ ਸਾਡੀ ਬੀਐਸਐਫ ਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਸਾਡਾ ਜਿਹੜਾ ਬੇਟਾ ਹੈ ਉਹ ਪਾਕਿਸਤਾਨ ਫ੍ਰੀਸ਼ ਦੇ ਕੋਲ ਬਰਾਮਦ ਹੋ ਗਿਆ ਹੈ, ਮਿਲ ਗਿਆ ਹੈ। ਸਾਡੇ ਪ੍ਰਸ਼ਾਸਨ ਨੂੰ, ਸੈਂਟਰ ਸਰਕਾਰ ਨੂੰ, ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਚੱਲ ਰਹੀ ਹੈ। ਘਰ ਬੱਚਿਆਂ ਦੇ, ਛੋਟੀ ਨਹੀਂ ਬੱਕਰੀ, ਛੋਟੇ-ਛੋਟੇ ਬੱਚਿਆਂ ਨਾਲ ਕਿਰਪਾ ਕਰਕੇ ਸਾਡੇ ਬੱਚੇ ਨੂੰ ਲਿਆਉਣ ਵਾਸਤੇ ਸਾਰਾ ਹੀ ਸੰਜੋਗ ਦਿੱਤਾ ਜਾਵੇ। ਅ 21 ਦਿਨ ਦੀ ਘਟਨਾ ਹੈ 21 ਜੂਨ ਦੀ ਘਟਨਾ ਹੈ। ਹਾਂਜੀ ਸਰ 21 ਜੂਨ ਨੂੰ ਬੇਟਾ ਸਵੇਰ 12:05 ਮਿੰਟ ਤੇ ਐਂਟਰ ਹੋਇਆ ਸੀ। ਤੇ ਤੁਹਾਨੂੰ ਕਿਸ ਦਿਨ ਬੀਐਸਐਫ ਨੇ ਦੱਸਿਆ ਕਿ ਸਾਨੂੰ ਸਾਰ ਉਸੇ ਦਿਨ ਸ਼ਾਮ ਸਿਰਫ 6 ਵਜੇ ਜਦੋਂ ਗੇਟ ক্লোਜ਼ ਕਰਦੇ ਹਾਂ ਉਦੋਂ ਸਾਨੂੰ ਪਤਾ ਛੱਲਿਆ ਕਿ ਸਾਡਾ ਬੇਟਾ ਬਾਹਰ ਨਹੀਂ ਆਇਆ। ਫਿਰ ਬੀਜੀਪੀਐਸ ਨੇ ਸਰਚ ਕੀਤਾ। ਸਰਚ ਕਰਨ ਤੋਂ ਬਾਅਦ ਪਤਾ ਕਰ ਲਿਆ। ਤੇ ਬੇਟੇ ਦੇ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨਾਲ ਜਾ ਚੁੱਕੇ ਹਨ ਤੇ ਪਾਕਿਸਤਾਨ ਨੇ ਕਦੋਂ ਕਨਫਰਮੇਸ਼ਨ ਦਿੱਤੀ ਹੈ ਕਿ ਅਮਰਿਤਪਾਲ ਮੁੰਡਾ ਜੋ ਇੱਥੇ ਹੈਗਾ ਪਾਕਿਸਤਾਨ ਦੇ ਵਿੱਚ ਇਹ 25 ਤਰੀਕ ਨੂੰ ਕਨਫਰਮ ਹੋਇਆ ਜੀ 25 ਜੂਨ ਨੂੰ ਉਸ ਦਿਨ ਬੀਐਸਐਫ ਦੇ ਅਧਿਕਾਰੀਆਂ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਨਾਲ ਮੀਟਿੰਗ ਹੋਣ ਤੋਂ ਬਾਅਦ ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਕਿ ਸਾਡਾ ਬੱਚਾ ਪਾਕਿਸਤਾਨ ਪੁਲਿਸ ਸਕੂਲ ਬਰਾਮਦ ਹੋ ਦਿੱਤਾ ਹੈ ਠੀਕ